ਲੈ ਵੀ ਮਿੱਤਰੋ, ਜੁਗਨੂ ਆਇਆ ਪੁੱਤ, ਸਾਰੀਆਂ ਆ ਗਈਆਂ। ਉਹ ਦੇਖ ਜੁਗਨੂ ਰਿਆ ਜੁਗਨੂ। ਭਰਾਵੋ, ਬੱਕਰਿਆਂ ਨੂੰ ਪਾ ਰਹੇ ਆ ਸੇਬ ਤੇ ਫਰੀ ਦਾ ਦਾਣਾ ਇਹਨੂੰ ਕਹਿੰਦੇ ਆ। ਸੇਬ ਪਾਇਆ ਕਰੋ ਬੱਕਰਿਆਂ ਨੂੰ, ਹੁਣ ਮਿਲ ਜਾਂਦੇ ਆ ਸਸਤੇ। ਆਹ ਬੱਕਰੀ ਨੇ ਬੱਚੇ ਸਿੱਟੇ ਭਰਾਵੋ, ਇਹਨੂੰ ਵੀ ਸੇਬ ਪਾ ਦਿੰਨੇ ਆਪਾਂ ਤੇ ਆਹ ਆਪਣੇ ਬੱਕਰੇ ਨੂੰ ਪਾਵਾਂਗੇ। ਆ ਜਾਓ ਪੁੱਤ, ਉਰੇ ਆ ਜਾਓ ਤੁਸੀਂ ਓਏ, ਉਰੇ ਆ ਜਾਓ ਜਾ ਫਿਰ। ਲੈ ਲੈ ਲੈ, ਖਾਓ ਖਾਓ ਖਾਓ। ਆ ਜਾ ਪੁੱਤ, ਆ ਜੁਗਨੂ, ਖੜ ਜਾ ਖੜ ਜਾ ਖੜ ਜਾ, ਦਾਣਿਆਂ ਤੇ ਭੱਜ। ਕਣਕ ਪਈ ਆ ਪੱਲੀ ਤੇ ਯਾਰ, ਇਹਦਾ ਗਲਤ ਹੈਗਾ, ਇਹ ਖਾ ਜਾਣਗੇ। ਲੈ ਉਧਰ ਤੁਰ ਪਏ ਨੇ, ਸੇਬ ਦੀਂਦੇ ਨੀ ਇਹਨਾਂ ਨੂੰ।
ਉਹ ਕੋਲ ਲੈ ਜਾ ਚੱਕ ਕੇ।
ਉਰੇ ਆ ਓਏ, ਲੈ ਡਰਦੇ ਆ ਪਤੰਦਰ। ਜੁਗਨੂ ਲੈ ਪੁੱਤ, ਜਾਂ ਫਿਰ ਲੈ ਜੁਗਨੂ ਲੈ, ਜੁਗਨੂ ਲੈ। ਆਜੋ ਆਜੋ, ਸੇਬ ਖਾ ਲਓ ਪਤੰਦਰੋ। ਤੁਹਾਡੀਆਂ ਪ੍ਰਾਹੁਣਿਆਂ ਵਾਂਗੂ ਤੁਹਾਡੀ ਸੇਵਾ ਕਰਦੇ ਆ ਯਾਰ, ਫੇਰ ਵੀ ਤੁਸੀਂ ਨਿਆਂ ਨਹੀਂ ਦਿੰਦੇ ਪਤੰਦਰੋ। ਹੈਂ, ਖਾਓ, ਦੇਖੀ ਲੈ ਲੈ ਲੈ, ਕੀ ਹੈ ਉਧਰ, ਕੀ ਹੈ ਉਧਰ, ਕੀ ਹੈ ਬਾਈ? ਕਣਕ ਪਾਈ ਪਈ ਆ ਸੁੱਕਣੀ ਧੋ ਕੇ। ਖੜ ਜਾ, ਹੱਪ ਐ ਲੰਡਰ ਜਾ ਕੇ ਤੀੜ ਮਰੀ ਜਾਂਦਾ। ਤੇ ਭਰਾਵੋ, ਸੇਬ ਦੇਖੋ ਖਾ ਨਹੀਂ ਰਹੇ ਤੇ ਬੱਕਰੀ ਬੱਕਰੀ ਨੇ ਤਾਂ ਬਣਾਤੀ ਨੇਰੀ ਬਾਬੇ, ਚੁੱਪ ਨਹੀਂ ਕਰਦਾ। ਬੱਕਰੀ ਨੇ ਤਾਂ ਬਣਾਤੀ ਨੇਰੀ। ਤੇ ਇਹ ਇਹਨਾਂ ਦੇ ਹੁਣ ਮਗਰ ਮਗਰ ਫਿਰਨਾ ਪਊ। ਅੱਜ ਦਾ ਦਿਨ ਖਾ ਲਏ ਇਹਨਾਂ ਨੇ, ਅੱਜ ਖਾ ਲਏ, ਫਿਰ ਡੇਲੀ ਖਾਇਆ ਕਰਨਗੇ ਬਾਈ ਇਹ ਸੇਬ। ਇਹਨਾਂ ਨੂੰ ਆਦਤ ਪੈ ਜੂ ਨਾ, ਇਹਨਾਂ ਨੂੰ ਪੈ ਜੂ ਆਦਤ। ਥੱਲੋਂ ਫਾੜੀਆਂ ਖਾਂਦਾ ਭੈਣ ਦਾ ਲੱਕੜ, ਵਿੱਚੋਂ ਨਾ ਖਾਈਆਂ ਆਹ ਚੱਕ ਕੇ ਥਾਲ ਦੇ। ਆਓ ਭਗਤ, ਤੁਹਾਡੀ ਇੰਨੀ ਚੰਗੀ ਕਰਦੇ ਆ ਬਾਬੇ ਯਾਰ। ਸੇਬ ਖਾਓ ਤੁਸੀਂ, ਟੌਰ ਨਾ ਲਓ ਨਜ਼ਾਰੇ। ਜੇ ਬਾਹਲਾ ਕਰਦੇ ਉੱਤੇ ਕਾਲਾ ਨੂਨ ਭੁੱਕ ਦਿੰਦਾ, ਟੈਸਟ ਬਦਲ ਜੂ ਹਨਾ। ਨੂਨ ਨਹੀਂ ਪਾਇਆ ਬਾਈ, ਤਾਂ ਨਹੀਂ ਖਾਂਦੇ ਓਏ। ਇਹ ਗਿੱਜੇ ਹੋਏ ਆ ਬਾਬੇ। ਖੜ ਜਾ, ਦੇਖੀ ਜਾਂਦਾ ਕਿੱਧਰ ਨੂੰ ਆ। ਜਾਂ ਫਿਰ ਉਰੇ ਆ ਪੁੱਤ, ਕਣਕ ਤੇ ਨਹੀਂ ਜਾਣਾ ਨਾ। ਮੈਂ ਤੈਨੂੰ ਕੀ ਕਹਿੰਦਾ ਬਾਬੇ, ਇੱਧਰ ਚੱਲ ਓਏ। ਲੈ ਆ ਦੇਖ, ਇਹ ਮੰਨਦੇ ਨਹੀਂ ਭਰਾਵਾ, ਐਂ ਕਰਦੇ ਨੇ ਯਾਰ ਇਹ। ਇਹ ਲਾਡਲੇ ਵਾਲੇ ਆ ਨਾ, ਤਾਂ ਕਰਦੇ ਆ। ਚੱਲ ਜਾਂ ਫਿਰ ਆ। ਨਾ ਤੂੰ ਆਖੇ ਲੱਗਦਾ, ਨਾ ਤੂੰ ਖਾਨਾ। ਪਤੰਦਰਾ, ਤੁਹਾਡੇ ਵਾਸਤੇ ਐਡਾ ਤਗੜਾ ਸਮਾਨ ਲਿਆਉਣੇ ਆ ਬਈ। ਮੈਂ ਇਹਨਾਂ ਨੂੰ ਆਪਦੇ ਜਵਾਕਾਂ ਵਾਂਗੂ ਰੱਖਦਾ, ਜਿਹੜੀ ਚੀਜ਼ ਬੱਚਿਆਂ ਨੂੰ ਲਿਆਉਣੀ ਆ ਉਹੀ ਇਹ ਖਾਂਦੇ ਬਸ। ਮੈਂ ਕੁਛ ਵੀ ਲਿਆਵਾਂ ਯਾਰ ਸ਼ਾਮ ਨੂੰ, ਮੰਨ ਲਾ ਕੋਈ ਫਲ ਫਲੂਟ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਈ, ਇਹਨਾਂ ਦਾ ਵਿੱਚੋਂ ਡੰਗਾ ਆਉਣਾ ਹੀ ਆਉਣਾ ਦੋਨਾਂ ਦਾ, ਫੇਰ ਹੀ ਪਲਦੇ ਆ ਬੱਬਰ ਸ਼ੇਰ ਬਾਈ। ਤੇ ਅਗਲਾ ਕਹਿ ਦਿੰਦਾ ਵੀ ਹਾਂ ਅਸੀਂ ਕਰਦੇ ਆ ਬੱਕਰੀ ਫਾਰਮ, ਉਵੇਂ ਹੀ ਬਾਈ। ਬਹੁਤ ਔਖਾ, ਬੜਾ ਔਖਾ, ਬੜਾ ਔਖਾ। ਦੇਖ ਲੈ, ਸੇਬ ਛੱਡ ਕੇ ਪਤੰਦਰ ਸੁੱਕੀ ਜਮਾਰ ਨੂੰ ਮੰਨ ਗਏ। ਹਜੇ ਪਤਾ ਨਹੀਂ ਇਹਨਾਂ ਨੂੰ ਵੀ ਮਾੜਾ ਜਿਹਾ ਕਾਲਾ ਨੂਨ ਭੁੱਕ ਕੇ ਟੈਸਟ ਬਣਾ ਦਈਏ, ਫੇਰ ਖਾਣਗੇ। ਆ ਜਾਓ ਓਏ, ਨੂਨ ਭੁੱਕਤਾ ਸਲਾਦ ਤੇ ਪਤੰਦਰੋ, ਹੁਣ ਤਾਂ ਆ ਜਾਓ, ਕਾਲਾ ਨੂਨ ਲਗਾ ਦਈਏ ਬੱਬੇ। ਆ ਲੈ ਹੁਣ ਬਾਈ ਕਾਲਾ ਨੂਨ ਭੁੱਕਤਾ ਸੇਬਾਂ ਤੇ ਆਪਾਂ ਭਰਾਓ ਹੁਣ। ਆ ਲੈ, ਜੀਮ ਤਾਂ ਮੇਰਾ ਐਂ ਕਰਦਾ ਮੈਂ ਹੀ ਖਾ ਲਾਂ। ਗੱਲ ਕਰ, ਮੈਂ ਤਾਂ ਖਾ ਹਟਿਆ ਭਰਾਵੋ। ਹੁਣ ਇਹ ਲਿਆਂਦੇ ਆ ਮੇਰੇ ਬੱਬਰ ਸ਼ੇਰਾਂ ਵਾਸਤੇ ਬਈ, ਇਹਨਾਂ ਨੂੰ ਖਵਾਉਣਾ ਨੂਨ ਲਾ ਕੇ ਸੇਬ, ਕਾਲਾ ਨੂਨ ਲਾ ਕੇ। ਤੇ ਬਾਈ ਰੇਹੜੀਆਂ ਤੇ ਮੇਰੀ ਸੁਣ ਲਓ ਗੱਲ, ਸ਼ਾਮ ਨੂੰ ਗੇੜਾ ਮਾਰ ਲਿਆ ਕਰੋ। ਉਹ ਜਿਹਨੇ ਬੋਕ ਤਿਆਰ ਕਰਨੇ ਆ ਜਾਂ ਕੋਈ ਪੱਠ ਪਠੋਰਾ ਤਿਆਰ ਕਰਨਾ ਜਾਂ ਬੱਕਰੀ ਤਿਆਰ ਕਰਨੀ ਹੈ ਜਾਂ ਭੇਡ ਤਿਆਰ ਕਰਨੀ ਹੈ ਜਾਂ ਮੀਢਾ ਤਿਆਰ ਕਰਨਾ, ਜਾਂ ਮੰਨ ਕੇ ਚਲੋ ਝੋਟਾ ਕੱਟਾ ਕੋਈ ਵੀ ਤਿਆਰ ਕਰਨਾ ਤੁਸੀਂ ਸੇਬ ਬਾਹਲਾ ਦਾ ਕਹਿੰਦਾ ਨਹੀਂ, ਪੰਜ ਕਿੱਲੋ ਸੇਬ ਸੀਗੇ, ਵੀਹ ਰੁਪਈਆਂ ਦੇ ਦੇਤੇ ਬਾਈ ਨੇ, ਕਹਿੰਦਾ ਲੈ ਜਾ ਯਾਰ। ਤੇ ਬਾਈ ਵਿੱਚ ਸੇਬ ਨਾ ਵਧੀਆ ਪਏ ਆ ਜਮਾ, ਮੰਨ ਲਾ ਥੋੜ੍ਹੇ ਜਿਹੇ ਹਰੇ ਨੇ, ਉਹ ਮੰਨ ਲਾ ਛਾਂਟੀ ਕਰੀ ਹੋਈ ਉਹਨਾਂ ਨੇ ਹਨਾ। ਵਿੱਚ ਭਰਾਵੋ ਗਲੇ ਵੀ ਆ, ਵਿੱਚ ਕਾਣੇ ਵੀ ਆ, ਤੇ ਉਹ ਮਾੜਾ ਮਾੜਾ ਟੱਕ ਲਾ ਕੇ ਬਈ ਕੁੱਤ ਮੰਨ ਲਾ ਕੱਟ ਦੇ ਉਹਨਾਂ ਕ। ਬਾਕੀ ਸੇਬ ਬਾਈ ਕੰਮ ਆਉਂਦਾ ਸਾਰਾ ਵੀਹ ਰੁਪਈਆਂ 'ਚ ਯਾਰ ਆਉਂਦਾ ਕੀ ਹੈ, ਐਂ ਦੱਸੋ। ਪੰਜ ਕਿੱਲੋ ਸੇਬ ਆ ਗਏ ਤੇ ਬਾਹਲਾ ਦਾ ਕਹਿੰਦਾ ਨਹੀਂ, ਦੋ ਤਿੰਨ ਦਿਨ ਤਾਂ ਨਜ਼ਾਰੇ, ਦੋ ਦਿਨ ਤਾਂ ਬਈ ਇਹਨਾਂ ਨੂੰ ਇੰਨੇ ਇੰਨੇ ਪਾ ਤੇ ਵਾਧੂ ਆ ਸਾਲ ਭਰ ਕੇ ਇੱਕ, ਐਂ ਵੀ ਨਹੀਂ ਰੱਜ ਮੇਸੇ ਨਹੀਂ, ਕਿਉਂ ਤਾਕਤ ਵਾਲੀ ਚੀਜ਼ ਤਾਂ ਬਈ ਥੋੜ੍ਹੀ ਵਾਧੂ ਹੁੰਦੀ ਆ। ਤੇ ਜੇ ਤੁਸੀਂ ਬੋਕ ਤਿਆਰ ਕਰਨਾ, ਤੁਹਾਨੂੰ ਤਾਂ ਕਹਿਣਾ ਬਈ ਇਹੋ ਜਿਹਾ ਰੰਗ ਬੜੰਗ ਪਾ ਲਿਆ ਕਰੋ, ਬਾਹਲੇ ਖਰਚਿਆਂ ਫੀਡਾਂ ਨਾਲੋਂ ਤਾਂ ਬਾਹਲਾ ਨਜ਼ਾਰਾ ਇਹ ਚੀਜ਼ਾਂ ਦਾ। ਹੁਣ ਕੱਦੂਆਂ ਦਾ ਸੀਜ਼ਨ ਹੈ, ਭੈਣ ਚੋ ਕੱਦੂਆਂ ਦੀ ਨੇਰੀ ਲਿਆ ਦਿਓ ਪਸ਼ੂ ਨੂੰ ਜੇ ਹੈਗੇ ਬਈ ਕਿਸੇ ਦੇ, ਨਜ਼ਾਰੇ ਲੈਂਦੇ ਆ ਪਸ਼ੂ ਬਈ। ਇਹੋ ਜਿਹੇ ਰੰਗ ਬੜੰਗ ਨਾਲ ਨਾ ਪਸ਼ੂ ਰਾਜੀ ਰਹਿੰਦਾ, ਮਾਰ ਨਹੀਂ ਖਾਂਦਾ ਛੇਤੀ, ਬੱਚੇ ਵਧੀਆ ਦਿੰਦੇ ਆ ਸੂਣ ਵਾਲੇ ਪਸ਼ੂ, ਵਧੀਆ ਦੁੱਧ ਬਾਅਦ ਸਾਰਾ ਕੁਝ। ਯਾਰ ਤਾਕਤ ਵਾਲੀ ਚੰਗੀ ਚੀਜ਼ ਪਾਵਾਂਗੇ ਤਾਂ ਬਈ ਦੁੱਧ ਦੁੱਧ ਬਾਅਦ ਆਟੋਮੈਟਿਕ ਹੀ ਦੇਣਾ ਉਹਨਾਂ ਨੇ ਕਿ ਨਹੀਂ। ਵਧੀਆ ਬੱਚੇ ਪਾਲਣਗੇ, ਵਧੀਆ ਗਰੋਥ ਹੋਊਗੀ, ਵਧੀਆ ਸਾਰਾ ਕੁਛ ਏ ਟੂ ਜ਼ੈਡ ਵਧੀਆ ਹੀ ਹੋਊਗਾ, ਠੀਕ ਹੈ ਕਿ ਨਹੀਂ? ਹੁਣ ਬੱਕਰੇ ਤੁਹਾਡੇ ਸਾਹਮਣੇ ਖੜੇ ਆ, ਇੱਕ ਪੰਜ ਮਹੀਨਿਆਂ ਦਾ, ਇੱਕ ਛੇ ਮਹੀਨਿਆਂ ਦਾ। ਬਾਬੇ ਦੇਖ ਵੀ ਮੈਂ ਐਵੇਂ ਗੱਪ ਮਾਰਦੇ ਆ ਵੀ ਤਾਂ ਤਿੰਨ ਤਿੰਨ ਮਹੀਨਿਆਂ ਦੇ, ਉਹ ਵੀ ਕੋਈ ਤੁੱਕ ਨਹੀਂ। ਜੇ ਮੈਂ ਕਹਿ ਦਿਆਂ ਤਾਂ ਦਸ ਦਸ ਮਹੀਨੇ ਦੇ, ਉਹ ਵੀ ਉਹ ਆਪ ਹੀ ਪਤਾ ਲੱਗ ਜਾਂਦਾ ਹਨਾ। ਇਹਨਾਂ ਦਾ ਖੀਰਿਆਂ ਦਾ ਕੱਦ ਜਾਂ ਅਠੱਤੀ ਚਾਲੀ, ਅਠੱਤੀ ਚਾਲੀ ਤੇ ਲੈ ਕੇ ਜਾਣਾ ਬਾਬੇ, ਤਾਂ ਸੇਬ ਪਾਉਣਾ ਮੈਂ, ਨਹੀਂ ਮੈਨੂੰ ਕੀ ਲੋੜ ਆ ਸੇਬ ਪਾਉਣ ਦੀ ਬਾਈ। ਨਹੀਂ ਹਰਾ ਵਾਧੂ ਆ ਬਾਈ ਮੇਰੇ ਕੋਲੇ। ਖੜ ਪੁੱਤ, ਮੈਂ ਵੀਡੀਓ ਬਣਾਈ ਜਾਂਦਾ। ਮੇਰੇ ਕੋਲ ਹਰਾ ਵਾਧੂ ਆ ਬਈ, ਜਮਾਰ ਵਾਧੂ ਆ। ਜਿਵੇਂ ਕਹਿੰਦੇ ਹੁੰਦੇ ਆ, ਸਾਡੇ ਹਰਾ ਵਾਧੂ, ਲੋਕ ਨਵੇਂ ਬੰਦੇ ਆ ਕੇ ਕਹਿੰਦੇ ਉਹ ਜਮਾਰ ਸਾਡੇ ਵਾਧੂ ਖੜੀ ਐ, ਵੀ ਪਤੰਦਰੋਂ ਜੇ ਗੋਡੇ ਤੋਂ ਲੱਕ ਤੋਂ ਗਾਹਾਂ ਜਮਾਰ ਟੱਪ ਗਈ, ਇਹਨਾਂ ਨੇ ਖਾਣੀ ਤਾਂ ਨਹੀਂ। ਪੱਕੀ ਜਮਾਰ ਕਿੱਥੋਂ ਖਾਣਗੇ? ਕੱਚੀ ਭਾਲਦੀਆਂ ਪਤੰਦਰ ਦੀਆਂ ਜਮਾਂ। ਤੇ ਉਹ ਗੱਲ ਆ ਬਾਈ, ਹਰਾ ਵਾਧੂ ਆ ਦੇਖ ਨਾ ਸੇਬ ਬਾਈ ਮੈਂ ਕਿਸੇ ਗੱਲੋਂ ਲਿਆ ਕੇ ਪਾਏ ਆ, ਮੈਂ ਕਿਹਾ ਯਾਰ ਖਾ ਲੈਣਗੇ, ਆਪ ਬਈ ਰੋਜ਼ ਖਾਂਦੇ ਆ ਨਾ, ਇਹ ਵੀ ਬੱਚੇ ਆਪਣੇ। ਤੇ ਬਾਈ ਇਹ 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 ਵੀ ਹੁਣ ਇਹ ਨਖਰੇ ਕਰਦੇ ਆ ਭਰਾਵੋ, ਆਹ ਦੇਖ ਲਓ ਲੈ, ਕੀ ਕਰੀਏ ਦੱਸ। ਆਏ ਮਨ ਖੇ ਆਇਆ ਪੁੱਤ ਯਾਰ, ਮੈਂ ਤਾਂ ਨੂਨ ਨੂਨ ਲਾਈ ਬੈਠਾ। ਜਾ ਫਿਰ ਉਰੇ ਆ। ਲੈ ਸੁਣਦੇ ਨਹੀਂ ਓਏ, ਖੜ ਜਾ ਮੇਰੇ ਸਾਲਿਆ। ਕਣਕ ਪਾਈ ਆ ਸੁੱਕਣੀ ਪੱਲੀ ਤੇ ਉਹ ਦੀਂਦੀ ਆ ਬਸ ਇਹਨਾਂ ਨੂੰ ਯਾਰ, ਉਧਰ ਚੱਕ ਲੈਂਦੇ ਆ ਮੂੰਹ। ਚਲੋ ਪੁੱਤ ਪੁੱਤ ਸੇਬ ਖਾ ਲਾ, ਮੈਂ ਤੈਨੂੰ ਦੱਸਦਾ ਨਹੀਂ ਬੱਕਰੀ ਨੂੰ ਪਾ ਦੂੰ ਮੈਂ, ਨਹੀਂ ਮੈਂ ਤੇਰੀ ਮਾਸੀ ਨੂੰ ਪਾ ਦੂੰ ਭਰਾਵਾ, ਸਿੱਧੀ ਗੱਲ ਹੈ। ਮਾਂ ਤਾਂ ਤੇਰੀ ਗਈ ਹੋਈ ਆ, ਨਹੀਂ ਤੇਰੀ ਮਾਸੀ ਨੂੰ ਪਾ ਦੂੰ ਮੇਰਾ ਟੇਕਿਆ। ਐ ਸੇਬ ਨਹੀਂ ਖਾਂਦੇ ਓਏ। ਮੈਂ ਆ ਜਾਓ ਮੇਰਾ ਸ਼ੇਰ, ਲੈ ਓਏ ਜੁਗਨੂ, ਲੈ ਪੁੱਤ ਓਏ ਜੁਗਨੂ ਆ ਬਾਈ, ਇਹ ਜੋ ਬੰਦਾ ਬੱਚਾ ਲੈ ਜੁਗਨੂ ਪੁੱਤ, ਮਾੜਾ ਜਿਹਾ ਖਾ ਲਾ ਯਾਰ, ਨੂਨ ਨਾਲ ਲੱਗਿਆ। ਜਾਂ ਫਿਰ ਖਾਣ ਦੀ ਕੋਸ਼ਿਸ਼ ਕਰ ਰਿਹਾ ਤੇ ਦੇਖੋ ਕੋਸ਼ਿਸ਼ ਬਹੁਤ ਕਰ ਰਿਹਾ, ਨੂਨ ਲੱਗਿਆ ਤੇ ਇਹਨੂੰ ਸਵਾਦ ਲੱਗਣ ਡਏ ਤੇ ਖਾਣ ਡਿਆ ਬਾਈ ਇਹ। ਜਾਂ ਫਿਰ ਖਾ ਮੇਰਾ ਸ਼ੇਰ ਸੇਬ ਓਏ, ਓਏ ਤੂੰ ਵੀ ਖਾ ਲੈ, ਇੱਕ ਅੱਧਾ ਪੀਸ ਪਾ ਲਾ ਯਾਰ ਮੂੰਹ 'ਚ ਯਾਰ, ਕਮਾਲ ਕਰਦਾ ਯਾਰ ਜਮਾਂ ਹੀ। ਜਾਫਰ ਨੇ ਤਾਂ ਬਣਾਤੀ ਨੇਰੀ, ਫਿਰ ਇਹਨੂੰ ਤਾਂ ਲੱਗ ਗਿਆ ਪਤਾ ਵੀ ਕਾਲਾ ਨੂਨ ਦੇ ਟੈਸਟ ਕੀ ਹੁੰਦੇ ਨੇ ਹਨਾ।
ਕੀ ਹੋ ਗਿਆ?
ਕੁਛ ਨਹੀਂ ਪੁੱਤ, ਤਾਂ ਖਾਂਦਾ। ਇਹ ਵੀਡੀਓ ਬਣਾਉਣਾ ਮੈਂ ਜਾਫਰ ਦੀ, ਇਹਨੂੰ ਆਪਾਂ ਖਵਾਉਣੇ ਆ ਮਾਲ ਪੱਤਾ।
ਇਹਦੇ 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 ਹਾਂ, ਐ ਟੈਸਟ ਟੈਸਟ ਕਰਦਾ, ਦੇਖਦਾ ਵੀ ਕੀ ਚੀਜ਼ ਪਾਉਂਦਾ।
ਟੈਸਟ ਕਰੀ ਜਾਂਦਾ ਟੈਸਟ।
ਮੈਨੂੰ ਲੈ ਦੇਖ ਲੈ ਯਾਰ, ਪਤੰਦਰਾ ਜਮੀ ਕਮਾਲ ਕਰੀ। ਇਹਨੇ ਤਾਂ ਜਮਾ ਮੂੰਹ ਹੀ ਨਹੀਂ ਲਾਇਆ ਪਤੰਦਰ ਨੇ, ਇਹ ਨਹੀਂ ਵੇਖਿਆ ਉਹ ਸੇਬ ਦੀ ਫਾੜੀ ਦਾ ਟੈਸਟ ਕਿਵੇਂ ਆ। ਇੱਕ ਫਾੜੀ ਦਾ ਖਾ ਲਾ ਯਾਰ, ਖਾ ਲਾ ਯਾਰ।
ਕਾਲਾ ਓਏ। ਮੂੰਹ ਤੇ ਚਪੇੜਾ।
ਨਹੀਂ, ਉਹ ਨਹੀਂ ਮਾਰਦੇ ਨਹੀਂ ਪੁੱਤ, ਬਰਿਆ ਕੇ ਬਰਿਆ ਕੇ ਬਰਿਆ ਕੇ ਖਾ ਲਾ ਪੁੱਤ ਯਾਰ, ਇੱਕ ਇੱਕ ਫਾੜੀ ਖਾ ਲਾ ਪੁੱਤ ਬਣ ਕੇ, ਬਸ ਵਾਧੂ ਆ। ਉਹਨੇ ਤਾਂ ਖਾ ਲਈਆਂ ਬਾਈ ਯਾਰ ਥੋੜੀਆਂ ਹੀ ਆ। ਲੈ ਇਹ ਨਹੀਂ ਖਾਂਦਾ ਭਰਾਵੋ, ਧੱਕੇ ਨਾਲ ਤੁੰਨਣੀਆਂ ਪੈਣਗੀਆਂ। ਇਹ ਤਾਂ ਮੈਂ ਤੁਹਾਨੂੰ ਦੱਸਾਂ ਗੱਲ। ਬੱਕਰੀ ਨੂੰ ਪਾ ਯਾਰ ਬਾਈ, ਕਿਉਂ ਮਿੰਨਤਾਂ ਕਰੀਆਂ ਯਾਰ ਅਸੀਂ ਇੰਨਾ ਚਿਰ ਮਿੰਨਤ ਨਹੀਂ ਅਸੀਂ ਇਹ ਤਾਂ ਪ੍ਰਾਹੁਣਿਆਂ ਦੀ ਮਿੰਨਤਾਂ ਨਹੀਂ ਕਰੀ ਕਦੇ, ਹਨਾ ਵੀ।
ਬੜੀਆਂ ਅੰਦਰ ਤੱਕਦੀ।
ਇਹ ਤਾਂ ਬੱਕਰੇ ਆ। ਹਾਂ ਚਲੋ, ਹਾਸੀ ਖੇਡੀਆਂ ਹੋ ਗਈਆਂ। ਤੇ ਗੱਲ ਕਰਾ, ਦੇਖੋ ਆ ਬੱਕਰੀ ਦਾ ਦੇਖ ਕੇ ਦੁੱਖ ਬਹੁਤ ਆਉਂਦਾ ਬਾਈ। ਆ ਬੱਕਰੀ ਦਾ ਬੁਰਾ ਹਾਲ ਹੀ ਹੋ ਗਿਆ ਬਾਈ। ਦੇਖ, ਤਿੰਨ ਬੱਚੇ ਸਿੱਟ ਕੇ ਬੱਕਰੀ ਬਾਈ, ਆਹ ਦੇਖ ਲੈ ਹਾਲ, ਜੇਰ ਪਈ ਨਹੀਂ ਅੰਦਰ ਗਲ, ਬੁਰੇ ਹਾਲ, ਟੀਕੇ ਲਾ, ਪੈਰ ਦਾ ਜ਼ਖਮ ਕਿੱਡਾ, ਬਸ ਪੁੱਛਣਾ ਯਾਰ।
ਮੈਂ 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 ਖਵਾਵਾਂ।
ਇਹ ਤਾਂ ਨਾ ਬਈ ਸੂਆ ਹੀ ਖਰਾਬ ਹੋ ਗਿਆ ਇਹਦਾ ਯਾਰ। ਕਿਹੜੇ ਬੋਕ ਤੇ ਕਿਹੜੇ ਬੱਕਰੇ ਭਰਾਵੋ, ਐਵੇਂ ਤੁਹਾਨੂੰ ਮੈਂ ਆਖਾਂ ਹਨਾ। ਲੈ ਪੁੱਤ ਤੂੰ ਖਾ ਯਾਰ, ਨੂਣ ਲੱਗਿਆ ਕਾਲਾ ਬਾਜੂਆ। ਭਰਾਵੋ ਮਿਹਨਤ ਵਾਲੀ ਕਮੀ ਨਹੀਂ ਛੱਡਦਾ, ਡੇਕਾਂ ਡੱਲਿਆਂ, ਹਰਾ ਦਾਣਾ ਸਭ ਕੁਝ ਪਾਉਣਾ ਇਹਨੂੰ ਮੈਂ। ਆਹ ਆਹ ਦੇਖ ਲਓ ਯਾਰ, ਪੈਰ ਦਾ ਤੁਹਾਨੂੰ ਦਿਖਾਵਾਂ, ਇਹਦਾ ਮੋਰਾ ਦੇਖੀ ਕਿੱਡਾ ਬਾਈ ਓਏ। ਦੇਖ ਆਹ ਮੋਰੇ ਦੇ ਊਂ ਤਾਂ ਵਿੱਚ ਮੈਂ ਦਵਾਈ ਭਰ ਛੱਡੀ ਹੈ ਬਈ, ਇਹ ਨਿੰਮ ਹਲਦੀ ਦਾ ਤੇਲ ਤੇ ਆ ਆਪਣਾ ਨਿੰਮ ਸਰ੍ਹੋਂ ਦਾ ਤੇਲ ਤੇ ਹਲਦੀ, ਇਹ ਮਚਾ ਕੇ ਸਮਾਰ ਕੇ ਦਵਾਈ ਬਣਾਈ ਹੈ।
ਓਹੋ ਹੋਏ।
ਕੀੜਾ ਨਹੀਂ ਪੈਂਦਾ, ਰੇਸ਼ਾ ਨਹੀਂ ਪੈਂਦਾ। ਗੱਲ ਕਰਾਂ ਥੋੜ੍ਹੀ ਸੋਜ ਰਹੇਗੀ ਤੇ ਬਾਈ ਆਹ ਜ਼ਖਮ ਇੱਥੇ ਥੋੜ੍ਹਾ ਜਿਹਾ ਵਿੱਚ ਹੋ ਜੂ ਸੈੱਟ ਨਾ, ਦਵਾਈ ਮੈਂ ਪਾਤੀ। ਆਹ ਜ਼ਖਮ ਨੇ ਬਾਈ ਬੱਕਰੀ ਦਾ ਬੁਰਾ ਹਾਲ ਕਰਤਾ ਸਾਰਾ, ਏ ਟੂ ਜ਼ੈਡ ਸਿਸਟਮ ਹੀ ਵਿਗੜ ਗਿਆ। ਐਡੇ ਤੋਂ ਤਕੜੇ ਬੋਕ ਤੋਂ ਲਵਾਈ ਸੀ ਬੱਕਰੀ ਵੀ, ਸਿਰਾ ਪਿਓਰ ਜਮਾ ਬਾਈ। ਕੰਨ ਵੀ ਫੁੱਲ ਚੌੜਾ, ਇਹੋ ਜਿਹੀ ਗੱਲ ਨਹੀਂ ਜੇ ਤੁਸੀਂ ਆਖੋਗੇ ਨਾ। ਹਾਲ ਕੰਨ ਦੇਖੋ ਬਾਬੇ ਕਿੱਥੇ ਪਿਆ ਉਹ ਬੱਕਰੀ ਦਾ। ਹੂੰ ਐ ਆਪਾਂ ਵੀ ਵਪਾਰੀਆਂ ਵਾਂਗੂ ਹੱਥ ਤੇ ਧਰ ਕੇ ਦਿਖਾ ਦਈਏ। ਕੰਨ ਦੇਖ ਬੱਕਰੀ ਦਾ ਕਿੱਡਾ ਚੌੜਾ ਹੈ, ਵਪਾਰੀਆਂ ਵਾਲੇ ਪੁਆਇੰਟ ਮਾਰ ਦਈਏ। ਗੱਲ ਕਰ ਬਾਬੇ ਯਾਰ, ਆਹਾ ਚੀਜ਼ਾਂ ਨਾ ਜਿਹੜੀਆਂ ਆਹ ਚੀਜ਼ ਹੋਈ ਹੈ, ਚਾਂਸ ਬਣਿਆ, ਐਂ ਹੀ ਕਰਦਾ ਸਾਰੀਆਂ ਵੇਚਦੇ, ਬਸ ਇੱਕ ਵੀ ਨਾ ਰੱਖ ਓਏ। ਹੈਂ ਗੱਲ ਕਰ, ਸਿਆਲ 'ਚ ਚਾਂਸ ਬਹੁਤ ਬਣਿਆ। ਜਿਹੜਾ ਤਾਂ ਬੰਦਾ ਮਨ ਮਾਰ ਕੇ ਕੰਮ ਕਰੀ ਗਿਆ ਤਾਂ ਕਾਮਯਾਬ ਹੈ। ਜੇ ਕਿਤੇ ਵਿੱਚ ਦੀ ਬੁੜੀਆਂ ਨੇ ਕਹਤਾ ਵੇਚ ਪਰਾਂ, ਜਿਹੜੀ ਜਿਹੜੀ ਹੁੰਦੀ ਸੂਣ ਵਾਲੀ, ਉਹਦੇ ਕਿਸੇ ਦੇ ਬੱਚੇ ਡਿੱਗ ਪਏ, ਕੋਈ ਮਰ ਗਈ, ਕੋਈ ਬੱਚਾ ਮਰ ਗਿਆ, ਕੋਈ ਸੂਈ ਨਹੀਂ, ਕੋਈ ਫਰਿਆਕ ਹੋ ਗਈ, ਕੋਈ ਕਿਵੇਂ ਹੋ ਗਈ, ਹੈ ਨਾ। ਇਹ ਮੈਨੂੰ ਵੀ ਘਰੇ ਕਹਿੰਦੇ ਆ ਵੀ ਕਿੱਧਰ ਪੰਗਾ ਲਿਆ ਤੂੰ ਯਾਰ, ਹੂੰ ਵੀ ਇਹਦੇ ਨਾਲ ਤਾਂ ਮੱਝਾਂ ਵਧੀਆ ਸੀ, ਐਂ ਸੀ, ਬਹੁਤ ਸੀ, ਬਾਹਲੀਆਂ ਗੱਲਾਂ ਹੋ ਜਾਂਦੀਆਂ। ਗੱਲ ਕਰ, ਜਿਹੜਾ ਬੰਦਾ ਇੱਥੋਂ ਪੂਛ ਫੜ ਕੇ ਮਗਰ ਲੱਗ ਗਿਆ, ਬਸ ਪੌ ਬਾਰਾਂ ਪੱਚੀ ਆ ਬਾਈ। ਜਿਹੜੇ ਬੰਦੇ ਨੇ ਮੰਨ ਕੇ ਚੱਲੋ ਪੂਰੀ ਮਿਹਨਤ ਕਰਕੇ ਇਹ ਕੰਮ ਕਰਨਾ ਤਾਂ ਨਜ਼ਾਰੇ ਲਾਉਂਗੇ ਮਿੱਤਰੋ, ਘਾਟ ਨਹੀਂ ਛੱਡਦੀਆਂ। ਉਹ ਕਹਿੰਦੇ ਹੁੰਦੇ ਨੇ ਜਿਵੇਂ ਵਪਾਰੀ ਆਪਣੇ ਪੁਰਾਣੇ ਫਾਰਮਰ, ਪੁਰਾਣੇ ਬੰਦੇ ਨੇ ਜਿਹੜੇ ਗੁੱਜਰ ਗਾਜਰ, ਉਹ ਦੇਖੀ ਕਿੱਥੇ ਆਏ ਢੋਲ ਕੋਲੇ, ਮਾਂ ਦੇ ਬੱਚੇ ਢੋਲ ਨੂੰ ਦਿੰਦੇ ਆ ਹੇਲੀਆਂ ਵੀ ਕਣਕ ਪਾ, ਸਰੋਂ ਦੀ ਖਲ ਆ ਇਹਦੇ ਤੇ ਗੱਟੇ ਦਾ ਖਾ ਲਓਗੇ? ਸਰੋਂ ਦੀ ਖਲ ਲੈ ਕਣਕ ਗਿੱਝੇ ਹੋਏ ਆ ਭਰਾਵਾ, ਗਿਜਾਏ ਹੋਏ ਆ, ਬਾਹਲਾ ਮੋਹ ਕਰਦੇ ਆ ਪਤੰਦਰ। ਲੈ ਕਣਕ ਦਾ ਢੱਕਣ ਹੀ ਚੱਕਦਾ ਰਿਹਾ ਮੈਂ ਤਾਂ, ਫੇਰ ਛਕਦੇ ਆ ਪ੍ਰੋਗਰਾਮ ਇਹ। ਲੈ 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 ਲੈ, ਬਣਾ ਦੇ ਨੇਰੀ ਬਾਬੇ, ਖਾਓ ਯਾਰ, ਨਜ਼ਾਰੇ ਲਓ। ਤੇ ਬਾਈ ਬਣ ਕੇ ਵੀਡੀਓ ਵੇਖ ਕੇ ਆ ਬੱਕਰਿਆਂ ਦਾ ਰੇਟ ਨਾ ਪੁੱਛਿਆ ਕਰੋ ਕਿੰਨਾ, ਸਾਰੀ ਉਮਰ ਨਹੀਂ ਵੇਚਣੇ ਬਾਈ ਆਪਾਂ ਇਹ। ਪੁੱਤਾਂ ਵਾਂਗੂ ਪਾਲਿਆ, ਉਹਦਾ ਵੀਹ ਦਿਨਾਂ ਦਾ ਸੀ ਪਰਲਾ ਦਾ ਜੋ ਲਿਆਂਦਾ, ਉਰਲਾ ਦੋ ਢਾਈ ਮਹੀਨਿਆਂ ਦਾ ਸੀ ਬਾਈ। ਤੇ ਪੁੱਤਾਂ ਵਾਂਗੂ ਪਾਲੀ ਜਾਂਦੇ ਆ, ਮਿਹਨਤ ਕਰੀ ਜਾਂਦੇ ਆ, ਵੇਚਣ ਵਾਸਤੇ ਨਹੀਂ ਪਾਲਦਾ। ਜੇ ਜਿਹੜੇ ਬੱਚੇ ਆਪਾਂ ਵੇਚਣੇ ਆ ਬਾਈ, ਠੀਕ ਹੈ, ਦੋ ਮਹੀਨਿਆਂ ਦਾ ਬੱਚਾ ਕਰੋ, ਦੁੱਧ ਦਾ ਫਲਾ ਦੁੱਧ ਪੀਂਦਾ ਹੁੰਦਾ ਬੱਚਾ, ਫਲਾਵਟ ਹੁੰਦੀ ਹੈ ਦੁੱਧ ਦੀ। ਮੁੜ ਕੇ ਉਦੋਂ ਬਾਅਦ ਬੱਕਰੀ ਦੁੱਧ ਘੱਟ ਜਾਂਦੀ ਹੈ, ਬੱਚਾ ਵੱਡਾ ਹੋ ਜਾਂਦਾ, ਲਿੱਸਾ ਪੈ ਜਾਂਦਾ ਹਨਾ, ਕਮਜ਼ੋਰ ਆ, ਕਿਸੇ ਦੀਆਂ ਲੱਤਾਂ ਵਿੰਗੀਆਂ ਹੋ ਗਈਆਂ, ਕੋਈ ਕਿਵੇਂ ਕੋਈ ਕਿਵੇਂ, ਬਾਹਲਾ ਕੁਛ ਹੋ ਜਾਂਦਾ। ਜਿਹੜੇ ਬੱਚੇ ਵੇਚਣੇ ਆ, ਜਿਹਦਾ ਪਾਲਣਾ ਫਿਰ ਤਾਂ ਗੱਲ ਵੱਖਰੀ ਹੈ, ਫਿਰ ਤਾਂ ਮਗਰ ਫਿਰਦਾ ਬੱਕਰੀ ਦੇ। ਇਹ ਨਹੀਂ ਪਾਲਣਾ, ਡੇਢ ਦੋ ਮਹੀਨਿਆਂ ਦਾ ਬੱਚਾ ਚੰਗੇ ਦੁੱਧ ਚੰਗਾ ਕੇ ਡਾਰ ਕਰੋ ਤੇ ਵੇਚੋ, ਬਸ ਨਿਬੇੜੋ ਕੰਮ। ਰੱਖਣ ਦੀ ਕੋਸ਼ਿਸ਼ ਨਾ ਕਰੇ ਵੱਡਾ ਕਰਕੇ, ਜੇ ਵੱਡਾ ਕਰਕੇ ਵੇਚਣਾ ਤੁਹਾਡੀ ਮਰਜ਼ੀ ਹੈ। ਗੱਲ ਕਰੇ ਇਹ ਆਪਣੇ ਫਾਰਮ ਫਾਰਮ ਦੀ ਸ਼ਾਨ ਹੈ, ਬਰੀਡਰ ਹੈ, ਐਵੇਂ ਨਹੀਂ ਸੇਬ ਲਿਆ ਲਿਆ ਪਾਉਂਦੇ ਬਈ, ਕਿਸੇ ਗੱਲੋਂ ਪਾਉਣੇ ਆ। ਬਰੀਡ ਬਹੁਤ ਸਿਰਾ ਹੈ, ਠੀਕ ਆ, ਨਾਂ ਚੱਲਦਾ। ਮੈਂ ਐ ਨਹੀਂ ਕਹਿੰਦਾ ਵੀ ਮੇਰੇ ਕੋਲ ਹੀ ਸਿਰਾ, ਆਪਾਂ ਤਾਂ ਲਈ ਹੈ ਭਰਾਵੋ, ਐਵੇਂ ਝੂਠ ਮਾਰੀ ਆਪਾਂ ਕੋਈ ਘਰੇ ਨਹੀਂ ਬਣਾਈ, ਅੱਗੇ ਬਣੂਗੀ ਜਿਹੜੀ ਗੱਲ ਹੈ, ਠੀਕ ਆ। ਹਾਂ, ਇਹ ਤੋਂ ਤਿਆਰ ਕਰ ਲਾਂਗੇ, ਪ੍ਰਮਾਤਮਾ ਖੈਰ ਸੁੱਖ ਰੱਖੇ। ਤੇ ਬਾਈ ਤੁਹਾਨੂੰ ਸਾਰਿਆਂ ਨੂੰ ਦੱਸਤਾ ਵੀ ਬਾਜ਼ਾਰ 'ਚ ਗੇੜਾ ਮਾਰ ਲਿਆ ਕਰੋ ਸ਼ਾਮ ਨੂੰ, ਜਿਹੜੇ ਮੇਰੇ ਵੀਰ ਘਰੇ ਰੱਖਦੇ ਆ ਬੱਕਰੀਆਂ, ਜਿਹੜੀ ਵੀ ਸਬਜ਼ੀ ਮਿਲਦੀ ਹੈ, ਜਿਹੜਾ ਵੀ ਤੁਹਾਨੂੰ ਫਲ ਮਿਲਦਾ ਮਿਲੇ ਸਸਤਾ, ਜਾਂ ਇਹ ਨਾ ਹੋਵੇ ਵੀ ਪੰਜਾਹ ਰੁਪਏ ਕਿੱਲੋ ਵਾਲੇ ਸੇਬ ਲਿਆਉਣਾ, ਮੈਂ ਪੰਜ ਕਿੱਲੋ ਵੀਹ ਰੁਪਈਆਂ ਦੇ ਲਿਆਇਆ, ਦੇਖ ਲਓ ਕੀ ਰੇਟ ਪੈ ਗਏ। ਇਹੋ ਜਿਹਾ ਸੌਦਾ ਇਹਨਾਂ ਦੇ ਲੋਟ ਆ ਜਾਂਦਾ ਤੇ ਉਵੇਂ ਆਪਦਾ ਕਰ ਲਿਆ ਕਰੋ ਬਾਈ ਹੈ ਨਾ, ਮੰਡੀ 'ਚ ਗੇੜਾ ਮਾਰ ਲਿਆ ਕਰੋ। ਇਹਦਾ ਕਿਹੜੀ ਗੱਲ ਆ ਨਾ ਮਿਲੇ ਯਾਰ, ਸਾਰੇ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਹੈ। ਨਹੀਂ ਜਿਹਦੇ ਕੋਲ ਦੋ ਚਾਰ ਚਾਰ ਪੰਜ ਦਸ ਪਸ਼ੂ ਆ ਨਾ, ਸੌ ਮੰਨ ਕੇ ਚੱਲੋ ਪੰਜਾਹ ਰੁਪਈਆਂ ਦਾ ਸਮਾਨ ਮੁੱਕਦਾ ਨਹੀਂ ਬਾਈ ਇੱਕ ਦਿਨ ਦਾ, ਪੰਜ ਚਾਰ ਕਿੱਲੋ ਤਾਂ ਆਊਗਾ ਹੀ। ਜੇ ਦਸ ਬੱਕਰੀਆਂ ਨੇ ਅੱਧਾ ਅੱਧਾ ਕਿੱਲੋ ਖਾਊਗਾ ਹੀ, ਖਾ ਲੈਣੀ ਹੈ ਬਾਈ ਹੈ ਨਾ। ਇਹ ਚੀਜ਼ਾਂ ਹੁੰਦੀਆਂ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਰਾਵੋ।